Many many congratulations, happy new year. New year ਤੇ ਬਹੁਤ ਸੋਹਣਾ ਵੀਰ ਜੀ ਤੁਸੀਂ ਤੇ।
ਬਣਾਉਣਾ ਨਹੀਂ ਹਟਦੀਆਂ ਜਿੰਨਾ ਚਿਰ ਭਲਾ ਹੀ ਟੱਟੀ ਦੀ ਜਗ੍ਹਾ ਫੋਸ ਕਰ ਲਾਪਾਂਗੇ ਤੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ Gursharan sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ Gursharan sandhu, Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਇਹ ਕਿਹੜਾ ਸਾਗ ਆ ਮੰਮੀ?
ਇਹ ਕੇਲਾ ਸਰੋਂ।
ਕੇਲਾ ਸਰੋਂ ਬਈਜੀ ਆ ਬਈ ਆਪਾਂ ਐਰਕੀ ਪੱਤਿਆਂ ਵਾਲੀ।
ਪੱਤਿਆਂ ਵਾਲੀ।
ਇਹਦਾ ਸਾਗ ਬਣਾਉਣੀ, ਇਹਦੇ ਨਾਲ ਤਿਆਬ ਨਹੀਂ ਬਣਦਾ ਕਹਿੰਦੇ। ਇਹ ਸਿਰਾ ਕਹਿੰਦੇ ਕੁਆਲਿਟੀ ਹਾਈਬ੍ਰਿਡ ਹੈ।
ਬਹੁਤ ਹਾਈਬ੍ਰਿਡ।
ਹਾਂ ਵਾਹ ਜੀ, ਅੱਜ ਸਾਡੇ ਘਰੇ ਫੇਰ ਸਾਗ ਬਣੂਗਾ। ਇਹ ਸਾਗ ਉਹਨਾਂ ਟਾਈਮ ਬਣੂਗਾ ਜਿੰਨਾ ਟਾਈਮ ਸਾਡੀ ਧੁੰਨੀ ਹਰੀ ਨਹੀਂ ਹੋ ਜਾਂਦੀ ਮੰਮੀ ਜੀ ਵੱਲੋਂ।
ਅਸੀਂ ਧੁੰਨੀ ਹਰੀ ਕਰਨ ਵਾਲਾ ਕੰਮ ਹੀ ਨਹੀਂ ਕੀਤਾ। 15 ਦਿਨਾਂ ਬਾਅਦ ਅੱਜ ਧਰਨਾ ਹੈ, ਉਹ ਵੀ ਸਿਰਫ ਦੋ ਡੰਗਾਂ ਜੋਗਾ ਸਾਗ ਧਰਨਾ।
ਤੈਨੂੰ ਮੈਂ ਦੱਸ ਦਿੰਦਾ, ਹਰੇਕ ਪੰਜਾਬ ਦੀ ਦੂਜੀ ਬੀਬੀ ਇਹ ਗੱਲ ਹੀ ਕਹਿੰਦੀ ਕਿ ਇਹ 10-15 ਦਿਨਾਂ ਬਾਅਦ ਬਣਾਇਆ, 10-15 ਦਿਨਾਂ ਬਾਅਦ ਬਣਾਇਆ।
ਮੈਂ ਬਣਾਇਆ ਵੀ 10।
ਤੇ ਤੁਸੀਂ ਸਾਗ ਬਣਾਉਣਾ ਨਹੀਂ ਹਟਦੀਆਂ ਜਿੰਨਾ ਚਿਰ ਭਲਾ ਹੀ ਟੱਟੀ ਦੀ ਜਗ੍ਹਾ ਫੋਸ ਕਰ ਲਾਪਾਂਗੇ ਤੇ ਫੇਰ ਹਟੋਗੀਆਂ ਤੁਸੀਂ ਸਾਗ ਬਣਾਉਣਾ।
ਕਦੀ ਨਹੀਂ ਹਰੀ ਹੁੰਦੀ।
ਆ ਮਾਰਦੀ ਗੱਲ।
ਸਬਜ਼ੀਆਂ ਖਾਣ ਵਾਲਿਆਂ ਦੀ।
Many many congratulations, happy new year. New year ਤੇ ਬਹੁਤ ਸੋਹਣਾ ਵੀਰ ਜੀ ਤੁਸੀਂ ਤੇ ਅਗਲੇ ਸਾਲ ਨੂੰ।
ਨਹੀਂ, 2-3 ਮਹੀਨੇ ਨੂੰ ਆਪਾਂ ਦੂਜਾ ਹਾਲੈਂਡ।
ਨਾਲ ਦੀ ਨਾਲ ਹੀ। ਨਹੀਂ, ਮੈਂ ਕਿਹਾ ਅਗਲੇ ਸਾਲ ਨੂੰ ਤਾਂ ਐ ਹੁਣ ਵੀ ਇੱਥੇ ਜਸਪਾਲ ਕਾ ਵੀ ਖੜਾ
ਨਹੀਂ ਆਉਂਦਾ, ਰਿਸਕ ਲੈ ਲਿਆ ਮੈਂ, ਮਗਰ ਸਕਾਰਪੀਓ ਖੜੀ ਉਹਦੀ ਨਾਲ ਲਾ ਦੇ।
ਓਏ ਆਪਾਂ ਚੱਲੀਏ ਟਰੈਕਟਰ ਤੇ। ਦੱਸ, ਤੇਰੇ ਸਕੂਲੇ ਮੈਨਰਸ ਨਹੀਂ ਸਿਖਾਉਂਦੇ ਤੈਨੂੰ?
ਸਿਖਾਉਂਦੇ ਆ।
ਤੇ ਤੂੰ ਸਿੱਖਦੀ ਕਾਹਤੋਂ ਨਹੀਂ?
ਹੁਣ ਛੁੱਟੀਆਂ ਵਾ।
ਤੇ ਫਿਰ ਹੁਣ ਮੈਨਰਸ ਭੁੱਲ ਗਈ?
ਨਹੀਂ।
ਸਿਖਾਉਂਦੀ ਕਾਹਤੋਂ ਤੈਨੂੰ ਮੈਨਰਸ? ਤੂੰ ਸਿੱਖਦੀ ਨਹੀਂ ਨਾ?
ਉੱਥੇ ਪੜ੍ਹਾਈ ਹੁੰਦੀ ਆ।
ਮੈਨਰਸ ਨਹੀਂ, ਮੈਨਰਸ ਪੜ੍ਹਾਈ 'ਚ ਨਹੀਂ ਆਉਂਦੇ?
ਨਹੀਂ।
ਹੈ ਉਹ ਮੈਨਰਸ ਕੌਣ ਸਿਖਾਉਂਦਾ ਆ?
ਮੈਮ।
ਸਿਖਾਉਂਦੀ ਆ ਨਾ?
ਘਰੋਂ ਘਰੇ ਸਿਖਾਉਂਦੇ ਆ।
ਤੇ ਤੂੰ ਨਲਾਇਕ ਹੀ ਆ ਤੇ ਫਿਰ ਮੈਨਰ ਸਿੱਖਦੀ ਨਹੀਂ ਹਨਾ?
ਨਹੀਂ ਜੀ।
ਨਲਾਇਕ ਜਵਾਕ।
ਮੇਰੇ ਕਿੰਨੇ ਜ਼ਿਆਦੇ ਮਾਰਕਸ ਹੁੰਦੇ।
ਕਿੰਨੇ ਜ਼ਿਆਦੇ?
ਨਲਾਇਕ ਦੇ ਤਾਂ 0 0 ਹੁੰਦੀ।
ਤੇ ਤੇਰੀ ਕਦੀ ਜ਼ੀਰੋ ਨਹੀਂ ਆਈ? ਸੌਂ ਖਾ, ਖਾ ਸੌਂ, ਖਾ ਸੌਂ, ਖਾ ਸੌਂ, ਖਾ।
ਨਹੀਂ ਆਈ, ਮੇਰੇ 1 2 3 ਮਾਰਕਸ ਆਏ। ਆਈ ਇੱਕ ਵਾਰੀ।
ਆ ਵੇਲਾ, ਉਹ ਸਬੂਤ।
ਉਹ 1 ਆਇਆ ਮੇਰਾ।
ਜ਼ੀਰੋ ਸੌਂ ਖਾ, ਨਹੀਂ ਆਈ। ਨਲਾਇਕ, ਨਲਾਇਕ।
ਉਹ ਨਿੱਕੇ ਹੁੰਦੇ ਆਉਂਦੀ ਆ।
ਤੂੰ ਐਦੋਂ ਵੀ ਨਿੱਕੀ ਹੁੰਦੀ ਸੀ? ਤੂੰ ਸ਼ੁਰੂ ਤੋਂ ਹੀ ਨਲਾਇਕ ਆ ਮਤਲਬ?
ਨਹੀਂ।
ਨਿੱਕੇ ਹੁੰਦਾ ਤਾਂ ਨਲਾਇਕ ਆ ਵੀ ਜ਼ੀਰੋ ਆਈ ਤੇਰੇ ਨਿੱਕੇ ਹੁੰਦਿਆਂ ਤੇ।
ਹਾਂ, ਮੇਰੇ ਨਿੱਕੇ ਹੁੰਦੇ ਬਸ ਇੱਕ ਵਾਰੀ ਆਈ ਆ ਜ਼ੀਰੋ।
ਮਾਲ ਕਦੋਂ ਚੱਲਣਾ ਏ ਰਹਿੰਦੇ ਹਾਂ ਉਡੀਕਦੇ, ਉਹ ਖੱਤੇ ਕੋਲੋਂ ਡਰਦੇ ਆ, ਭਾਲਦੇ ਆ ਮਿੱਠਾ ਨੀ।
ਹਾਏ ਹਾਏ।
ਖੱਟਾ ਗਾਣਾ ਦਾ।
ਖੱਟਾ ਜਮਾਂ ਨਹੀਂ।
ਸੈਟਿੰਗ ਬਾਹਲੀ ਹੋ ਗਈ ਸੀ, ਭੁੱਲ ਚੁੱਕ ਮਾਫ ਕਰੀ ਮੁਟਿਆਰੇ ਨੀ। ਸੈਟਿੰਗ ਬਾਹਲੀ ਹੋ ਗਈ ਸੀ, ਭੁੱਲ ਚੁੱਕ ਮਾਫ ਕਰੀ ਮੁਟਿਆਰੇ।
ਹੋ ਜਾ ਨਾਲੇ ਨਾਲੇ ਬੁੱਢੀ ਸ਼ਰਾਬ ਨੀ।
ਮੈਨੂੰ ਭਲਾ ਘਰੋਂ ਗਾਲਾਂ ਹੀ ਪੈ ਜਾਣ, ਮੈਂ ਭੈਣ ਤੋਂ ਗੁਆਂਢੀ ਠਾ ਲੈਣੇ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu ਤੇ Gursharan sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।